22 ਨੂੰ 24 ਨੂੰ ਇੱਕ ਕੰਪਲੇਨੈਂਟ ਸਾਦੂ ਰਾਮ ਨੇ ਦੱਸਿਆ ਕਿ ਉਹਨਾਂ ਨੂੰ ਦੱਤਰ ਮਾਰ ਕੇ ਤੇ ਡਰਾਤਮਕਾ ਕੇ ਤੇ ਉਹਨਾਂ ਕੋਲੋਂ ਸਨੇਚਿੰਗ ਕੀਤੀ ਹੈ ਤੇ ਉਹਨਾਂ ਨੇ ਜਦੋਂ ਪੁਲਿਸ ਨੂੰ ਇਨਫੋਰਮ ਕੀਤਾ ਤੇ ਅਸੀਂ ਮੁਕਦਮਾ ਦਰਜ ਕੀਤਾ 120 ਨੰਬਰ ਮੁਕਦਮਾ थाना ਸੁਲਤਾਨਪੁਰ ਮੁਕਦਮਾ ਦਰਜ ਕਰਨ ਤੋਂ ਬਾਅਦ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਪੁਲਰ ਸਾਹਿਬ ਦੇ ਨਿਸ਼ਾਦਰ ਸੇਟ ਅਸੀਂ ਟੀਮਸ ਬਣਾ ਕੇ ਤੇ ਸਨੇਚਰ ਨੂੰ ਫੜਿਆ ਤੇ ਜਦੋਂ ਪਹਿਲੇ ਇੱਕ ਸਨੇਚਰ ਨੂੰ ਫੜਿਆ ਅਰਸ਼ਦੀਪ ਸਿੰਘ ਔਰ ਸਕੇਲਾ ਨੂੰ ਉਹਦੇ ਨਾਲ ਹੋਰ ਵੀ ਅਸੀਂ ਤੇ ਸਨੇਚਰ ਜ਼ੋਰ ਫੜੇ ਜਿਨ੍ਹਾਂ ਤੇ ਅ ਅਰਸ਼ਦੀਪ ਕੇਲਾ ਤੇ ਚਾਰ ਫਕਤ ਮੇ ਦਰਸਿਗੇ ਜਿਹੜਾ ਕੁਲਜੀਤ ਸਿੰਘ ਹੈ ਉਹਤੇ ਇੱਕ ਇੱਕ ਮੁਕਦਮਾ ਦਰਸੀ ਤੇ ਉਹਨਾਂ ਨਾਲ ਦੋ ਸੀਗੇ ਲਖਪ੍ਰੀਤ ਸਿੰਘ ਤੇ ਸ਼ਮਸ਼ੀਰ ਸਿੰਘ ਇਹਨਾਂ ਨੂੰ ਫੜ ਕੇ ਕੱਲ ਅਸੀਂ ਫੜਿਆ ਤੇ ਅੱਜ ਅਸੀਂ ਆਪਣਾ ਕੋਰਟ ਵਿੱਚ ਪੇਸ਼ ਕਰਨਾ ਹੈ ਤੇ ਜਿਹੜੀ ਮੋਢਲੀ ਤਰਤੀਸ਼ ਜਿਹੜਾ ਹਾਲੇ ਅਸੀਂ ਪ੍ਰੀਲੀਮੀਨਰੀ ਨਾਨੋ ਪੁਛਿਆ ਤੀ ਇੱਕ ਹੋਰ ਇਹਨਾਂ ਨੇ ਐਸਜੀਪੀਸੀ ਦੇ ਮੁਲਾਜ਼ਮ ਕੋਲੋਂ ਸਨੇਚਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਦਾ ਵੀ ਮੁਕੱਦਮਾ 101 ਨੰਬਰ ਦਰਜ ਹੈਗਾ ਸੁਲਤਾਨਵਿੰਡ ਥਾਣੇ ਤੇ ਉਦੋਂ ਵੀ ਇਹਨਾਂ ਨੇ ਅਟੈਂਪਟ ਕੀਤੀ ਸੀ ਥੋੜੇ ਨੇ ਪਹਿਲਾਂ ਤੇ ਉਹ ਵੀ ਮੁਕੱਦਮਾ ਸਾਡਾ ਟਰੇਸ ਹੋ ਗਿਆ ਪਰ ਉਹਦਾ ਅਟੈਂਪਟ ਹੀ ਸੀਗੀ ਤੇ ਇਹਨਾਂ ਕੋਲੋਂ ਅਸੀਂ 10 ਮੋਬਾਈਲ ਫੋਨ ਰਿਕਵਰ ਕੀਤੇ ਹੈ ਦੋ ਦਫ਼ਤਰ ਇੱਕ ਰੌਡ ਤੇ ਇੱਕ ਬਿਨਾ ਨੰਬਰ ਦਾ ਸਪਲੇਂਡਰ ਰਿਕਵਰ ਕੀਤਾ ਤੇ ਇਹਨਾਂ ਸਾਨੂੰ ਹੋਰ ਵੀ ਉਮੀਦ ਹੈ ਕਿ ਇਹਨਾਂ ਤੋਂ ਹੋਰ ਵੀ ਸਨੇਚਿੰਗਸ ਵਗੈਰਾ ਜਿਹੜੀ ਇਹਨਾਂ ਨੇ ਕੀਤੀਆਂ ਉਹਦੇ ਬਾਰੇ ਵੀ ਰੀਵਿਲ ਕਰਨਗੇ ਤੇ ਕਾਫੀ ਸਾਡੇ ਮੁਕਦਮੇ ਜਿਹੜੇ ਪਹਿਲਾਂ ਦਰਜ ਹੋਏ ਐ ਉਹ ਵੀ ਸੋਲਵ ਕਰਨਗੇ ਥੈਂਕ ਯੂ ਸਰ ਜਿਹੜਾ ਮੋਟਰਸਾਈਕਲ ਐ ਤੇ ਪਰ ਬਰਾਮਦ ਹੋਇਆ ਚੋਰੀ ਦਾ ਜੇ ਕਿਸ ਤਰ੍ਹਾਂ ਉਹ ਹਲੇ ਸਾਨੂੰ ਬਿਨਾ ਨੰਬਰ ਦਾ ਹੋਇਆ ਐ ਉਹ ਅਸੀਂ ਵਾਲੇ ਡੀਟੀ ਆਫਿਸ ਪਤਾ ਕਰਕੇ ਤੇ ਅਸੀਂ ਅੱਗੇ ਦੱਸ ਤਾ ਸਰ ਕਿਹੜੇ ਇਲਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਲਗਾਤਾਰ ਲੁੱਟਾ ਹੋਆ ਕੀਤੇ ਜਾ ਰਿਹਾ ਸੀ ਜੀ ਇਹਨਾਂ ਦੇ ਕੋਲੋਂ ਬੇਸਿਕਲੀ ਸੁਲਤਾਨਵਿੰਡ ਏਰੀਆ ਦੇ ਵਿੱਚ ਜ਼ਿਆਦਾ ਲੁੱਟਾ ਖੋਹ ਕੀਤੇ ਜਾ ਰਿਹਾ ਸੀ ਸਰ ਇਹਨਾਂ ਦੀ ਉਮਰ ਕੀ ਹੈਗੀ ਇਹਨਾਂ ਦੀ ਉਮਰ ਅਰਾਊਂਡ 19-20 ਸਾਲ ਹੈਗੀ ਉਮਰ ਜੀ ਇਹ ਕੋਈ ਕੰਮ ਤਾਂ ਨਾ ਕਰਦੇ ਆ ਜੀ ਕਿ ਮਤਲਬ ਵੈਰੀ ਤਰ੍ਹਾਂ ਕਰਦੇ ਆ ਜਿਹੜੇ ਚਾਰ ਫੜੇ ਆ ਉਹਨਾਂ ਚੋਂ ਤਿੰਨ ਤਾਂ ਕੋਈ ਕੰਮ ਤਾਂ ਨਾ ਕਰਦੇ ਜਿਹੜਾ ਇੱਕ ਹੈ ਉਹ ਨਟ ਬੋਲਟ ਦੀ ਫੈਕਟਰੀਸ ਕੰਮ ਕਰਦਾ ਹੈ ਸਰ ਇਹਦਾ ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਤਾਂ ਕੁਝ ਵੀ ਨਹੀਂ ਬੇਲੇ ਹੀ ਕਰਦੇ ਜੀ ਸਰ ਪਹਿਲੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਜਾਂ ਕਹਿੰਦੇ ਕੋਈ ਨਾ ਡਰਗ ਐਡਿਕਟਡ ਹੋਣੀ ਹਾਂਜੀ ਜਿਹੜਾ ਅਰਸ਼ਦੀਪ ਸਿੰਘ ਕੇਲਾ ਹੈਗਾ ਇਹਦੇ ਔਲਟਰੀ ਚਾਰ ਮੁਕਦਮੇ ਦਰਜ ਹੈਗੇ ਆ ਸਨਾਚਿੰਗ ਤੇ ਚੋਰੀ ਦੇ ਤੇ ਜਿਹੜਾ ਹੈਗਾ ਕੁਲਜੀਤ ਸਿੰਘ ਉੱਤੇ ਵੀ ਇੱਕ ਮੁਕਦਮਾ ਦਰਜ ਹੈ ਸਰ ਇਹ ਬੇਸਿਕਲੀ ਦਾਸਮੋਬਾਈਲਿਕ ਕੋਈ ਵਾਰ ਲੁੱਟ ਕੇ ਵਕ ਵਕ ਲੁੱਟੇ ਨਹੀਂ ਵਕ ਵਕ ਥਾਮਾ ਤੇ ਲੁੱਟੇ ਆ ਉਸੇ ਰਿਕਵਰ ਕੀਤੇ ਆ ਸਰ ਸੇਰੇ ਨੌਕਰੀ ਕਰਦਾ ਸੀ ਤਾਂ ਆਪ ਨੂੰ ਲੁੱਟ ਕਰਦਾ ਸੀ ਇਹ ਤਾਂ ਦਿਨ ਦੇ ਟਾਈਮ ਦੀ ਹੈ ਜੀ ਜਿਹੜਾ ਵੱਡਾ ਤੁਸੀਂ ਕਹਿ ਰਹੇ ਹੋ ਫੈਕਟਰੀ ਦੀ ਜੌਬ ਹਾਂਜੀ ਹਾਂ ਉਹ ਛੋਟੀ ਮੋਟੀ ਨੌਕਰੀ ਕਰਦਾ ਤੇ ਦਿਨ ਦੇ ਟਾਈਮ ਵੀ ਕਈ ਵਾਰੀ ਕਰਦਾ ਹੁੰਦਾ ਤੇ ਕਈ ਵਾਰੀ ਕਰਤੀ ਵੀ ਜੇ ਮੋਬਾਈਲ ਹੁੰਦੇ ਸੀ ਫਿਰ ਵੀ ਕਰਦੇ ਸੀ ਮੋਬਾਈਲ ਕੋਈੰ ਦਾ ਹਾਲੇ ਤਾਂ ਅਸੀਂ ਇਹਨਾਂ ਨੂੰ ਕੀਤਾ ਹੈ ਹਾਲੇ ਤਾਂ ਅਸੀਂ ਰਿਕਵਰ ਕੀਤੇ 10 ਨੰਬਰ ਤੇ ਹੱਲੇ ਅਸੀਂ ਇਹਨਾਂ ਦਾ ਪੁਲਿਸ ਰਿਪੋਰਟ ਲੈਣਾ ਹੈ ਅ ਅਦਾਲਤ ਤੋਂ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਇਹ ਕੰਮ ਹੋ ਗਿਆ ਸਰ ਉਹ ਹੱਲੇ ਸੀ ਚੈੱਕ ਕਰਨ ਮੈਡੀਕਲ ਕੋਈ ਖਾਸ ਏਰੀਆ ਟਾਰਗੇਟ ਕਰਦੇ ਹੋ ਮੀਨ ਇਹਨਾਂ ਨੇ ਉਸ ਏਰੀਆ ਚ ਜਿਵੇਂ ਬੇਸਿਕਲੀ ਜਿਹੜਾ ਹਾਲੇ ਸਾਨੂੰ ਪਤਾ ਚੱਲੇ ਸੁਲਤਾਨਪੁਰ ਏਰੀਆ ਤੇ ਸੀਟ ਡਿਵੀਜ਼ਨ ਏਰੀਆ ਥੋੜਾ ਟਾਰਗੇਟ ਕਰ ਰਹੇ ਨੇ ਟੋਟਲ ਕਿੰਨੇ ਜਾਣੇ ਹੈਗੇ ਸੀ ਟੋਟਲ 4 ਜਨੇ ਕਿੰਨੀਆਂ ਘੁਆਰਦਾਤਾ ਕਰ ਚੁੱਕੇ ਸਰ ਹਾਲੇ ਤੱਕ ਜਿਹੜੀ ਸਨ ਜਿਹੜੀ ਤਾਂ ਐਫ ਆਈ ਆਰ ਹੋਈਆਂ ਉਹਨਾਂ ਤੋਂ ਸਾਨੂੰ ਹਾਲੇ ਪਤਾ ਚੱਲੇ ਕਿ 5-7 ਘੁਆਰਦਾਤਾ ਤਾਂ ਕਰ ਚੁੱਕੇ ਜਿਹੜਾ ਸਰ ਸਪਲੈਂਡਰ ਮਿਲਿਆ ਉਹ ਵੀ ਇਹਨਾਂ ਦਾ ਸੀਗਾ ਚੋਰੀ ਦਾ ਸੀ ਉਹ ਉਹ ਤਾਂ ਹਲੇ ਵਿਦਾਊਟ ਨੰਬਰ ਮਿਲੇ ਹਲੇ ਸੀ ਡੀਟੀ ਆਫਿਸ ਤੋਂ ਵੈਰੀਫਾਈ ਕਰਾਉਣਾ ਸਰ ਗੈਂਗ ਸੀ ਆਪਸ ਵਿੱਚ ਮਿਲ ਕੇ ਮਾਰਦਾ ਕਰਦੇ ਸੀ ਕਿ ਅਟੈਕ ਕਰਦੇ ਸੀ ਇਹਨਾਂ ਗੈਂਗ ਕਹਿੰਦੇ ਚਾਰ ਜਣਾਂ ਦਾ ਗੈਂਗ ਹੈ ਤੇ ਇਕੱਠੀ ਕਰਦੇ ਸੀ ਸਰ ਕਿੰਨੇ ਲੰਬੇ ਸਮੇਂ ਤੋਂ ਇਕੱਠੇ ਕਰ ਰਹੇ ਕੰਮ ਚੁਈ ਉਹ ਹਲੇ ਅਸੀਂ ਸਾਡੀ ਅਸੀਂ ਹਲੇ ਰਿਮਾਂਡ ਲੈ ਕੇ ਤੇ ਕੁਝ ਦੱਸ ਬਾਰੇ ਕੋਈ ਲੋਕ ਹੋ ਸਕਦੇ ਨੇ ਨਾਲ ਤਾਂ ਕੋਈ ਪਤਾ ਹੋ ਸਕਦੇ ਕੋਈ ਸਾਹਮਣੇ ਆਇਆ ਜੀ ਕੋਈ ਮੋਬਾਈਲ ਕੋ ਕੇ ਵੇਚਨੇ ਕਿਤੇ ਸੀ ਨਹੀਂ ਹਲੇ ਤਾਂ ਇਟ ਇਜ਼ ਟੂ अर्ਲੀ ਟੂ ਕਮੈਂਟ ਸਰ ਜਿਹੜੇ ਮੋਬਾਈਲ ਨੇ ਰਿਕਵਰ ਕੀਤੇ ਆ ਇਹਨਾਂ ਦੀਆਂ ਕੰਪਲੇਨਸ ਆਲਰੇਡੀ ਫ੍ਰੇਮ ਹੈਗੀਆਂ ਨੇ ਥਾਣੇ ਦੇ ਵਿੱਚ ਹਾਂਜੀ ਇਹਨਾਂ ਦੇ ਕੰਪਲੇਂਟਸ ਹੈਗੇ ਤੁਸੀਂ ਕਹਿੰਦੇ 5-7 ਦਿਨ ਬਾਅਦ ਤਾਂ 10 ਦਿਨ ਬਾਅਦ ਕਵਰ ਆਇਆ ਤਾਂ ਕਈ ਵਾਰੀ ਦੋ ਵੀ ਹਲੇ ਜਿਹੜੀ ਸਾਨੂੰ ਪਤਾ ਚੱਲਿਆ ਹਲੇ 5-7 ਕੰਪਲੇਂਟਸ ਬਾਰੇ ਪਤਾ ਚੱਲਿਆ ਹਲੇ ਤਾਂ ਇਹਨਾਂ ਤੋਂ ਮੋਬਾਈਲ ਰਿਕਵਰ ਕੀਤਾ ਹੋਰ ਵੀ ਅਸੀਂ ਹਲੇ ਇੱਕ ਗੈਰੀਫਾਈ ਕਰਾਂਗੇ ਤਾਂ ਸਭ ਮੌਜੂਦਾਂ ਨੂੰ ਦੱਸਿਆ ਨਹੀਂ ਕਿ ਇਹ ਮੋਟਰਸਾਈਕਲ ਕਿਦਾਂ ਦੀ ਨਹੀਂ ਹਲੇ ਡਾਊਟ ਨੰਬਰ ਹਲੇ ਇਹਨਾਂ ਨੇ ਦੱਸਿਆ ਵੀ ਨਹੀਂ ਸਿਰ ਅਕਸਰ ਦੇਖਦੇ ਆ ਇਸ ਕਮਾਵਾ ਲੁੱਟਾ ਕੋਵਾਵਾ ਨੌਜਵਾਨ ਪੀੜ੍ਹੀ ਜ਼ਿਆਦਾ ਹੁੰਦੀ ਆ 19-20 ਸਾਲ ਜਿਆਦਾ ਉਮਰ ਨੇ ਹੁੰਦੀ ਸੋ ਕੀ ਅਪੀਲ ਕਰਨੀ ਚਾਹੁੰਦੇ ਹੋ ਜਾਂ ਤਾਂ ਡਰਗ ਐਡਿਕਟਿਡ ਹੁੰਦੀ ਹੈ ਜਾਂ ਇਸ ਕਮਾਵਾ ਨੌਜਵਾਨ ਪੀੜ੍ਹੀ ਜਲਦੀ ਹੁੰਦੀ ਹੈ ਅਪੀਲ ਤਾਂ ਮੈਂ ਹੀ ਕਰੂੰਗਾ ਸਪੈਸ਼ਲੀ ਨੌਜਵਾਨਾਂ ਦੇ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਦਾ ਖਿਆਲ ਰੱਖਣ ਬੇਟੇ-ਬੇਟੀਆਂ ਦਾ ਤੇ ਇਹਨਾਂ ਨੂੰ ਕੋਈ ਸਹੀ ਚੈਨਲ ਤੇ ਆਪਣਾ ਇਹਨਾਂ ਦੀ એનર્ਜੀ ਲਾਨ ਪੜ੍ਹਾਈ ਲਿਖਾਈ ਵੱਲ ਲਾਨ ਕਿਤੇ ਨੌਕਰੀ ਕਰਨ ਤੇ ਇਹਨਾਂ ਤੇ ਜ਼ਿਆਦਾ ਮਾਨੀਟਰ ਇਹਨਾਂ ਨੂੰ ਮਾਨੀਟਰ ਕਰਕੇ ਰੱਖੋ